ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਸਾਰਿਆਂ ਨੇ ਕਹਿਣਾ ਖਬਰੇ ਜਾਣ ਬੁੱਝ ਕੇ ਕਹਿ ਰਿਹਾ ਜੈ ਸ਼੍ਰੀ ਰਾਮ। ਗੁਰਬਾਣੀ ਦਾ ਫਰਮਾਨ ਹੈ, ਕਹਿੰਦੇ, ਰਾਮ ਜਪਹੁ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ। ਕਿ ਪ੍ਰਹਿਲਾਦ ਭਗਤ ਨੇ ਰਾਮ ਐਦਾਂ ਜਪਿਆ, ਉਸ ਤਰ੍ਹਾਂ ਤੁਸੀਂ ਰਾਮ ਜਪਣਾ। ਇਸ ਕਰਕੇ ਰਾਮ ਦਾ ਨਾਮ ਸਭ ਤੋਂ ਵੱਡਾ। ਮੇਰਾ ਰਾਮ, ਮੇਰਾ ਰਾਮ ਅਯੋਧਿਆ ਵਾਲਾ ਸਭ ਤੋਂ ਵੱਡਾ। ਸੋ ਗੁਰੂ ਸਾਹਿਬ ਦੀ ਬਾਣੀ ਨੂੰ ਤੁਸੀਂ ਨਕਾਰ ਨਹੀਂ ਸਕਦੇ। ਬਹੁਤ ਸਾਰੀਆਂ ਮੈਨੂੰ ਕਾਲਾਂ ਆ ਰਹੀਆਂ ਨੇ ਕਿ ਤੁਸੀਂ ਬਹੁਤ ਬੋਲਦੇ ਹੋ। ਕੁਝ ਅਜਿਹੇ ਨੇ ਜਿਹੜੇ ਕਹਿੰਦੇ ਨੇ ਬਹੁਤ ਚੰਗਾ ਬੋਲਦੇ ਹੋ, ਤੁਸੀਂ ਸਨਾਤਨ ਦੀ ਗੱਲ ਕਰਦੇ ਹੋ ਤੇ ਤੁਸੀਂ ਪੰਥ ਨੂੰ ਵੰਡਦੇ ਹੋ। ਕਈ ਜਿਹੜੇ ਕੱਟੜ ਨੇ, ਜਿਹੜੇ ਗੜਗੱਜ ਨੇ, ਗੜਗੱਜ ਤੇਰੇ ਚੇਲੇ ਨੇ, ਜਾਂ ਜਿਹੜੇ ਕੱਟੜ ਪੰਥੀ ਨੇ, ਜਿਨ੍ਹਾਂ ਨੂੰ ਨਫ਼ਰਤ ਹੈ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਕਿ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਜਿਹੜੀ ਮਰਿਆਦਾ ਹੈ, ਉਹ ਅਲੱਗ ਆ। ਸਾਡੇ ਕੋਲ ਪੰਜ ਤਖਤ ਨੇ। ਉੱਥੇ ਦੇ ਤਖਤ ਦੀ ਮਰਿਆਦਾ ਤਿਲਕ ਦੀ ਆ, ਝਟਕੇ ਦੀ ਆ, ਅਲੱਗ ਹੈ। ਦੂਸਰਾ, ਪਟਨਾ ਸਾਹਿਬ ਦੀ ਜਿਹੜੀ ਮਰਿਆਦਾ ਹੈ, ਉਹ ਅਲੱਗ ਹੈ। ਉੱਥੇ ਤੇ ਗੜਗੱਜ ਨੂੰ ਛੇਕਿਆ ਜਾਂਦਾ ਹੈ। ਰਹਿ ਗਏ ਸਾਡੇ ਕੋਲ ਤਿੰਨ ਤਖਤ। ਗੜਗੱਜ, ਤੁਹਾਡੇ ਕੋਲ ਤਿੰਨ ਤਖਤ ਨੇ ਇਸ ਸਮੇਂ ਜਿਹੜੇ ਤੁਹਾਡੇ ਕੋਲ ਕਬਜ਼ਾ ਹੈ। ਇੱਕ ਤਖਤ ਤੁਸੀਂ ਜਿਹੜਾ ਦਮਦਮਾ ਸਾਹਿਬ ਤੋਂ ਆ, ਸਾਬੋ ਦੀ ਤਲਵੰਡੀ, ਉਹ ਤੁਸੀਂ ਦਮਦਮੀ ਟਕਸਾਲ ਨੂੰ ਦੇ ਦਿਓ, ਸੰਤ ਗਿਆਨੀ ਹਰਨਾਮ ਸਿੰਘ ਧੂਮਾ ਜੀ ਨੂੰ ਦੇ ਦਿਓ, ਤਾਂ ਜੋ ਉਹ ਵੀ ਇੱਕ ਸਾਡੇ ਪੰਥ ਦੀ ਮਹਾਨ ਸ਼ਖਸੀਅਤ ਹੈ। ਇੱਕ ਅਕਾਲ ਤਖਤ ਹੈ ਜਿਹੜਾ, ਜਿੱਥੇ ਤੁਹਾਡਾ ਕਬਜ਼ਾ, ਜਿੱਥੇ ਤੁਸੀਂ ਜਿਹਨੂੰ ਮਰਜ਼ੀ ਜਾਂ ਬੋਲ ਦਿੰਦੇ ਆ ਬੂਥਾ ਚੱਕ ਕੇ, ਉਹਨੂੰ ਤੁਸੀਂ ਆਪ ਰੱਖ ਲਓ। ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ, ਉਹ ਤਾਂ ਸਾਡਾ ਹੈ। ਉਹ ਤਖਤ ਤੁਸੀਂ ਮੈਨੂੰ ਦੇ ਦਿਓ, ਤਾਂ ਜੋ ਉਹਦੀ ਸੇਵਾ ਸੰਭਾਲ ਜਿਹੜੀ ਸਾਡੇ ਕੋਲ ਆ ਜਾਵੇ, ਕਿਉਂਕਿ ਪੰਜਵਾਂ ਤਖਤ ਤਾਂ ਚੱਕਰਵਰਤੀ ਚੱਲਦਾ ਵਹੀਰ ਹੈ। ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਰਬਲੋਹ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਤਿੰਨਾਂ ਦਾ ਅਸੀਂ ਉੱਥੇ ਪ੍ਰਕਾਸ਼ ਕਰ ਲਈਏ। ਚਲੂਣੇ ਬੜੇ ਲੱਗਣੇ ਨੇ ਆਵੀਆਂ ਦੇ, ਸਾਡੇ ਲੜਾਈ ਉਹ ਖਤਮ ਹੋ ਜਾਣੀ ਆ। ਅਸੀਂ ਕੇਸਗੜ੍ਹ ਸਾਹਿਬ ਵਾਲੇ ਸਾਰੇ ਸਨਾਤਨੀ ਸਿੱਖ, ਤੁਸੀਂ ਆਪਣਾ ਜਿਹੜਾ ਉੱਥੇ ਵਾਲੇ ਕੱਟੜ ਪੰਥੀ ਸਿੱਖ। ਸੋ ਰਾਮ ਜੀ ਨੇ ਕਿਹਾ।